ਸ਼੍ਰੀ ਗੋਪਾਲ ਮੰਦਰ ਵੱਲੋਂ ਮੰਦਿਰ ਵਿੱਚ ਅੱਜ ਮਹਾਂਕਾਲ ਦੀ ਸੰਧਿਆ ਪੁਸ਼ਪ ਆਰਤੀ ਦਾ ਆਯੋਜਨ ਕੀਤਾ ਗਿਆ। ਇਸ ਆਰਤੀ ਨੂੰ ਲੈ ਕੇ ਸ਼ਰਧਾਲੂਆਂ ਵਿੱਚ ਬਹੁਤ ਹੀ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲਿਆ। ਮੰਦਰ ਕਮੇਟੀ ਵੱਲੋਂ ਸ਼ਰਧਾਲੂਆਂ ਦੇ ਲਈ ਉਪਰਾਲੇ ਵੀ ਕੀਤੇ ਗਏ ਅਤੇ ਸ਼ਰਧਾਲੂਆਂ ਨੂੰ ਨਿਵੇਦਨ ਵੀ ਕੀਤਾ ਗਿਆ, ਮੰਦਿਰ ਵਿੱਚ ਆ ਕੇ ਭਗਵਾਨ ਭੋਲੇ ਸ਼ੰਕਰ ਦਾ ਆਸ਼ੀਰਵਾਦ ਪ੍ਰਾਪਤ ਕਰੋ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
धर्म की, अधर्म का, अधर्म का, प्राणियों में की, भूमि की जय हो, जन्मभूमि की जय हो, काशी विश्वनाथ की।
ਜੈ ਸ਼ੰਕਰ ਜੀ। ਅੱਜ ਸ਼੍ਰੀ ਗੋਪਾਲ ਮੰਦਰ ਕਮੇਟੀ ਵੱਲੋਂ ਜਿਹੜੀ ਸੰਧਿਆ ਪੁਸ਼ਪ ਆਰਤੀ ਸ਼ੁਰੂ ਕੀਤੀ ਗਈ ਆ, ਅੱਜ ਉਹ ਦੂਸਰੇ ਸੋਮਵਾਰ ਦੀ ਆਰਤੀ ਹੈ। ਲੋਕਾਂ 'ਚ ਬਹੁਤ ਉਤਸ਼ਾਹ ਹੈ। ਲੋਕੀ ਹੁੰਮ ਹੁਮਾ ਕੇ ਮੰਦਿਰ ਵਿੱਚ ਪਹੁੰਚ ਰਹੇ ਹਨ ਔਰ ਆਰਤੀ ਵਿੱਚ ਹਿੱਸਾ ਲੈ ਰਹੇ ਹਨ। ਔਰ ਸਾਰੇ ਹੀ ਇਲਾਕਾ ਨਿਵਾਸੀਆਂ, ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਪੁਸ਼ਪ ਆਰਤੀ ਵਿੱਚ ਹਿੱਸਾ ਲੈ ਕੇ ਭੋਲੇ ਸ਼ੰਕਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਪ੍ਰਧਾਨ ਜੀ, ਤੁਹਾਡੇ ਵੱਲੋਂ ਜਿਹੜੀ ਯਾਤਰਾ ਕਰਵਾਈ ਜਾਂਦੀ ਹੈ, ਦਰਸ਼ਨ ਕਰਵਾਏ ਜਾਂਦੇ, ਉਹ ਕਦੋਂ ਤੋਂ ਸਟਾਰਟ ਹੋਣੀ ਯਾਤਰਾ?
ਇਹ ਯਾਤਰਾ ਸਾਡੀ ਸਾਲ ਦੇ ਵਿੱਚ ਇੱਕ ਵਾਰ ਅਸੀਂ ਜਾਂਦੇ ਹਾਂ ਤੇ ਹੁਣੇ ਰੀਸੈਂਟਲੀ ਅਸੀਂ ਤਿੰਨ ਜੋਤੀ ਲਿੰਗਾਂ ਦੀ ਯਾਤਰਾ ਕਰਕੇ ਆਏ ਹਾਂ ਤੇ ਲੋਕ ਹੁਣ ਉਸ ਤੋਂ ਬਾਅਦ ਅਸੀਂ ਅਪ੍ਰੈਲ 'ਚ ਐਕਸਪੈਕਟਡ ਹੈ ਵੀ ਵਰਿੰਦਾਵਨ ਦੀ ਯਾਤਰਾ ਕਰਾਂਗੇ।
ਠੀਕ।
ਮੈਂ ਗੌਰਵ ਸ਼ਰਮਾ।
ਅੱਜ ਦਾ ਜਿਹੜਾ ਮੰਦਿਰ ਦਾ ਪ੍ਰੋਗਰਾਮ ਕੀ?
ਅੱਜ ਅਸੀਂ ਪੁਸ਼ਪ ਆਰਤੀ ਕੀਤੀ ਹੈ। ਇਹ ਅਸੀਂ 1 ਤਰੀਕ ਤੋਂ ਸਟਾਰਟ ਕੀਤੀ ਹੈ ਮੰਦਿਰ ਦੇ ਵਿੱਚ। ਕੁਛ ਦਸੰਬਰ ਦੇ ਵਿੱਚ ਅਸੀਂ ਤਿੰਨ ਜੋਤੀਲਿੰਗ ਦੀ ਯਾਤਰਾ ਤੇ ਗਏ ਸੀ। ਇਹ ਜਿਹੜੀ ਆਪਣੀ ਆਰਤੀ ਹੈ, ਅਸੀਂ ਉਜੈਨ ਮਹਾਕਾਲ ਜੀ ਦੇ ਮੰਦਿਰ ਵੇਖੀ ਸੀ ਤੇ ਅਸੀਂ ਕੋਸ਼ਿਸ਼ ਕੀਤੀ ਹੈ ਕਿ ਇਹ ਗੋਪਾਲ ਮੰਦਿਰ ਦੇ ਵਿੱਚ ਉਸ ਤਰ੍ਹਾਂ ਦੀ ਆਰਤੀ ਦਾ ਆਯੋਜਨ ਕੀਤਾ ਜਾਵੇ। ਤੇ ਸਾਡੀ ਦੂਸਰੇ ਸੋਮਵਾਰ ਆਰਤੀ ਹੈ ਤੇ ਲੋਕਾਂ ਨੂੰ ਬੜਾ ਮਜ਼ਾ ਆ ਰਿਹਾ ਆਰਤੀ ਦਾ, ਬਹੁਤ ਹੀ ਆਨੰਦ ਵਰਸ ਰਿਹਾ ਹੈ। ਲੋਕੀ ਬੜੇ ਖੁਸ਼ ਨੇ ਜਿਹੜਾ ਇਹ ਆਰਤੀ ਦਾ ਆਯੋਜਨ ਕੀਤਾ ਅਸੀਂ ਇੱਥੇ, ਤੇ ਲੋਕਾਂ ਦੇ ਵਿੱਚ ਖੁਸ਼ੀ ਪਾਈ ਜਾ ਰਹੀ ਹੈ। ਉਹ ਕਹਿੰਦੇ ਸਾਨੂੰ ਘਰ ਬੈਠੇ ਹੀ ਉਜੈਨ ਦੇ ਤੁਸੀਂ ਦਰਸ਼ਨ ਕਰਵਾਤੇ ਨੇ।
ਤੇ ਸਾਡੀ ਕੋਸ਼ਿਸ਼ ਹੈ ਕਿ ਇਹ ਆਰਤੀ ਕੰਟੀਨਿਊ ਕੀਤੀ ਜਾਵੇ।
ਸਰ, ਕੀ ਟਾਈਮਿੰਗ ਦੀ ਆਰਤੀ ਹੁੰਦੀ ਆ?
ਇਹ ਆਰਤੀ ਸ਼ਾਮ ਨੂੰ 6 ਵਜੇ ਆਰਤੀਆਂ ਸਟਾਰਟ ਹੋ ਜਾਂਦੀਆਂ। ਜਿਹੜੀ ਮਹਾਂਕਾਲ ਜੀ ਦੀ ਆਰਤੀ ਹੈ, ਉਹ 6:30 ਵਜੇ, ਪੂਰੇ 6:30 ਵਜੇ ਸ਼ੁਰੂ ਕਰ ਦਿੱਤੀ ਜਾਂਦੀ ਹੈ।
ਹੋਰ ਕਿਹੜੇ ਮੰਦਿਰ 'ਚ ਪ੍ਰੋਗਰਾਮ ਕਰਾਏ ਜਾਂਦੇ ਜੀ?
ਹੋਰ ਮੰਦਿਰ ਦੇ ਵਿੱਚ ਹਰ ਤਰ੍ਹਾਂ ਦੇ ਪ੍ਰੋਗਰਾਮ ਕਰਾਏ ਜਾਂਦੇ ਆ। ਸ਼ਿਵਰਾਤਰੀ ਮਨਾਈ ਜਾਂਦੀ ਹੈ, ਜਨਮ ਅਸ਼ਟਮੀ ਮਨਾਈ ਜਾਂਦੀ ਹੈ, ਨਰਾਤੇ ਮਨਾਏ ਜਾਂਦੇ ਨੇ, ਕੋਈ ਵੀ ਤਿਉਹਾਰ ਹੈ। ਹੁਣ ਜਲਦੀ ਰਾਮ ਜੀ ਦੀ ਜਿਹੜੀ 22 ਤਰੀਕ ਨੂੰ ਸਾਡਾ ਉਦਘਾਟਨ ਹੋਣ ਜਾ ਰਿਹਾ, ਇੱਥੇ ਮੰਦਿਰ ਦੇ ਵਿੱਚ ਅਸੀਂ ਸੰਧਿਆ ਕੀਰਤਨ ਰੱਖੀ ਹੈ, ਨਾਲ ਆਤਿਸ਼ਬਾਜ਼ੀ ਰਾਤ ਨੂੰ ਰੱਖੀ ਹੈ ਔਰ ਮੰਦਿਰ ਨੂੰ ਪੂਰੇ ਭਵਯ ਢੰਗ ਦੇ ਨਾਲ ਸਜਾਇਆ ਜਾ ਰਿਹਾ ਹੈ।
ਦਾ ਨਾਮ ਬੋਲ ਕੇ।
ਮੇਰਾ ਨਾਮ ਪੁਨੀਤ ਸ਼ਰਮਾ, ਮੈਂ ਗੋਪਾਲ ਮੰਦਰ 'ਚ ਇੱਕ ਸੇਵਕ ਹਾਂ। ਸੋਮਵਾਰ ਦੇ ਸੋਮਵਾਰ, ਹਰ ਸੋਮਵਾਰ ਇੱਥੇ ਪੁਸ਼ਪ ਆਰਤੀ ਦਾ ਆਯੋਜਨ ਕੀਤਾ ਹੈ। ਬੜੀ ਹੁੰਮ ਹੁਮਾ ਕੇ ਜਨਤਾ ਇੱਥੇ ਆਉਂਦੀ ਹੈ ਤੇ ਪੁਸ਼ਪ ਆਰਤੀ ਦਾ ਆਨੰਦ ਲੈਂਦੀ ਹੈ। ਮੇਰਾ ਅੰਮ੍ਰਿਤਸਰ ਦੇ ਸਾਰੇ ਸ਼ਹਿਰ ਵਾਸੀਆਂ ਨੂੰ ਇਹੋ ਬੁਲਾਵਾ ਹੈ ਵੀ ਇੱਥੇ ਆਉਣ ਗੋਪਾਲ ਮੰਦਰ ਦੇ ਵਿੱਚ, ਸ਼ਾਮ ਨੂੰ 6:30 ਵਜੇ ਪੁਸ਼ਪ ਆਰਤੀ ਦਾ ਆਨੰਦ ਮਾਣੋ।
ਭਾਜੀ, 22 ਤਰੀਕ ਨੂੰ ਰਾਮ ਮੰਦਿਰ ਦੇ ਉਦਘਾਟਨ ਹੋ ਰਿਹਾ, ਕੀ ਕਹਿਣਾ ਚਾਹੋਗੇ ਇਸ ਬਾਰੇ?
22 ਤਰੀਕ ਨੂੰ ਸਾਡੀ ਗੋਪਾਲ ਮੰਦਰ ਕਮੇਟੀ ਵੱਲੋਂ ਦੀਪਮਾਲਾ ਵੀ ਕੀਤੀ ਜਾਏਗੀ ਜੀ ਤੇ ਪੂਰਾ ਮੰਦਰ ਵੱਖਰੀਆਂ ਵੱਖਰੀਆਂ ਰੰਗ ਬਿਰੰਗੀਆਂ ਲਾਈਟਾਂ ਨਾਲ ਸਜਾਇਆ ਵੀ ਜਾਏਗਾ ਤੇ ਰਾਤ ਨੂੰ ਆਤਿਸ਼ਬਾਜ਼ੀ ਵੀ ਸਾਡੀ ਕਮੇਟੀ ਵੱਲੋਂ ਕਰਨ ਦਾ ਪੂਰਾ ਪ੍ਰਬੰਧ ਹੈ ਤੇ ਇੱਥੇ ਭਜਨ ਸੰਧਿਆ ਦਾ ਵੀ ਆਯੋਜਨ ਹੀ ਕੀਤਾ ਵਾ।
ਕਦੀ ਮੰਦਿਰ ਵੱਲੋਂ ਯਾਤਰਾ ਵੀ ਜਾਇਆ ਜਾਏਗੀ ਅਯੋਧਿਆ ਜੀ?
ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਮੰਦਰ ਵੱਲੋਂ ਯਾਤਰਾ ਵੀ ਕਰਾਂਗੇ ਅਯੋਧਿਆ।